So technically inflation is very high, ਘਰ ਕੋਈ ਲੈ ਨਹੀਂ ਪਾ ਰਿਹਾ ਹੈਗਾ, ਰੈਂਟਲ ਮਾਰਕੀਟ ਬਹੁਤ ਹਾਈ ਹੈਗੀ। You make six figure salary, say for example, if you're making hundred thousand dollars, you are paying around thirty to thirty-five thousand dollar taxes. So this is the reality. Steel worker ਸੀਗਾ, ਉਹਨਾਂ ਨੇ ਹੱਥ ਨਹੀਂ ਮਿਲਾਇਆ ਤੇ ਉਹਨਾਂ ਨੇ ਮਤਲਬ ਆਪਦੀ ਜਿਹੜੀ ਹੈਗੀ ਨਾਰਾਜ਼ਗੀ ਜ਼ਾਹਿਰ ਕੀਤੀ ਆ। ਫਿਰ ਜਸਟਿਨ ਟਰੂਡੋ ਸਾਹਿਬ ਆਪਦੀ ਉਪਲਬਧੀਆਂ ਗਿਣਾਉਣ ਲੱਗ ਪੈਂਦੇ ਨੇ ਕਿ ਮੈਂ ਸਾਡੀ ਗਵਰਨਮੈਂਟ ਨੇ ਚਾਲੀ ਮਿਲੀਅਨ ਡਾਲਰ ਇੱਥੇ ਇਨਵੈਸਟ ਕੀਤਾ ਹੈਗਾ, ਆਪਾਂ ਆ ਕੀਤਾ ਹੈਗਾ। ਉਹ ਕਹਿੰਦੇ ਨੇ ਕੀ ਇਨਵੈਸਟ ਕੀਤਾ ਹੈਗਾ?
ਹਰ ਪਾਸੇ ਇੱਕ ਹੀ ਗੂੰਜ ਸੁਣਾਈ ਦੇ ਰਹੀ ਹੈ, ਹਾਏ ਕੈਨੇਡਾ, ਹਾਏ ਕੈਨੇਡਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਆਪਣੀਆਂ ਫਾਈਲਾਂ ਲਗਾਉਣੀਆਂ ਸੀ ਜਾਂ ਲਗਾਉਣ ਦਾ ਸੋਚ ਰਹੇ ਸੀ ਜਾਂ ਜਿਹੜੇ ਆਲਰੇਡੀ ਇੱਥੇ ਆ ਚੁੱਕੇ ਨੇ ਕੈਨੇਡਾ ਦੇ ਵਿੱਚ, ਉਹ ਸਾਰੇ ਇਸ ਵੇਲੇ ਪਰੇਸ਼ਾਨ ਨੇ। ਖਬਰਾਂ ਇੱਥੋਂ ਤੱਕ ਹੈ ਕਿ ਜਿਹੜੇ ਲੋਕਾਂ ਦਾ ਪੇਪਰ ਵਰਕ ਕੰਪਲੀਟ ਨਹੀਂ ਹੋਇਆ, ਅਚਾਨਕ ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਦੇ ਵਿੱਚ ਵੱਡੀ ਤਬਦੀਲੀ ਆਉਣ ਕਰਕੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਜਾਣਾ ਪੈ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਕੈਨੇਡਾ ਤੋਂ ਅਮਰੀਕਾ ਵੱਲ ਨੂੰ ਪਹੁੰਚ ਰਹੇ ਨੇ। ਅਜਿਹੀਆਂ ਬਹੁਤ ਸਾਰੀਆਂ ਖਬਰਾਂ ਇਹਨਾਂ ਤਿੰਨ ਦਿਨਾਂ ਦੇ ਵਿੱਚ ਅਸੀਂ ਦੇਖੀਆਂ ਨੇ ਕਿ ਬਹੁਤ ਸਾਰੀ ਗਿਣਤੀ ਦੇ ਵਿੱਚ ਈਵਨ ਜੂਨ ਤੋਂ ਇਹ ਪ੍ਰੋਸੈਸ ਸ਼ੁਰੂ ਹੋ ਗਿਆ ਕਿ ਲੋਕ ਬਾਰਡਰ ਪਾਰ ਕਰ ਕਰਕੇ ਅਮਰੀਕਾ ਵੱਲ ਨੂੰ ਜਾ ਰਹੇ ਨੇ। ਹੁਣ ਇਸ ਖਬਰ ਦੇ ਵਿੱਚ ਇੱਕ ਵੱਡੀ ਪਰੇਸ਼ਾਨੀ ਵੀ ਦੇਖੀ ਜਾ ਰਹੀ ਹੈ। ਦੂਜੀ ਖਬਰ ਹੈ ਕਿ ਜਿਹੜੇ ਸਟੂਡੈਂਟਸ ਨੇ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਵੱਡੀ ਗਿਣਤੀ ਵਿੱਚ ਕੈਨੇਡਾ ਪਹੁੰਚੇ ਹੋਏ ਨੇ, ਉਹ ਸੜਕਾਂ ਤੇ ਉਤਰੇ ਹੋਏ ਨੇ, ਪ੍ਰਦਰਸ਼ਨ ਕਰ ਰਹੇ ਨੇ, ਪਰੇਸ਼ਾਨ ਨੇ, ਸਰਕਾਰ ਨੂੰ ਸਵਾਲ ਕਰ ਰਹੇ ਨੇ ਜਿਨ੍ਹਾਂ ਦਾ ਜਵਾਬ ਹਜੇ ਉਹਨਾਂ ਨੂੰ ਮਿਲ ਨਹੀਂ ਰਿਹਾ। ਇੱਕ ਹੋਰ ਹੈ ਜਿਹੜੇ ਕਿ ਯੂਨੀਵਰਸਿਟੀਜ਼ ਤੇ ਇੱਥੋਂ ਦੇ ਕਾਲਜਸ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੱਚਾ ਹਰ ਸਾਲ ਦੇ ਵਿੱਚ ਪੜ੍ਹਨ ਲਈ ਆਉਂਦਾ ਹੈ, ਉਹ ਯੂਨੀਵਰਸਿਟੀ ਕਾਲਜ ਆਪਣੇ ਤੌਰ ਦੇ ਉੱਤੇ ਪਰੇਸ਼ਾਨ ਨੇ। ਉਹ ਕਹਿੰਦੇ ਨੇ ਕਿ ਹੁਣ ਤਾਂ ਵਿੱਤੀ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਏਗਾ। ਕੈਨੇਡਾ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ, ਇੱਥੋਂ ਦੇ ਜਿਹੜੇ ਕਾਲਜਸ ਨੇ, ਤਾਂ ਉਹ ਹੁਣ ਕਿਹੜੇ ਰਾਹ ਜਾਣ ਤੇ ਕੀ ਕਰਨ? ਸੋ ਅਜਿਹੇ ਬਹੁਤ ਸਾਰੇ ਅਪਡੇਟਸ ਨੇ ਜਿਹੜੇ ਸਾਡੇ ਅਰਾਊਂਡ ਚੱਲ ਰਹੇ ਨੇ। ਇਹਨਾਂ ਸਾਰੇ ਅਪਡੇਟਸ ਦੇ ਉੱਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਕੈਨੈਕਸ ਇਮੀਗ੍ਰੇਸ਼ਨ ਤੋਂ ਅਨੁਜ ਸੈਂਗਰ ਜੁੜੇ ਹੋਏ ਨੇ। ਉਹਨਾਂ ਨਾਲ ਅੱਜ ਖੂਬ ਸਾਰੀਆਂ ਇਸ ਸੰਬੰਧੀ ਗੱਲਾਂ ਬਾਤਾਂ ਕਰਾਂਗੇ ਤੇ ਇਮੀਗ੍ਰੇਸ਼ਨ ਦੇ ਪ੍ਰੋਸੈਸ ਤੇ ਜਿਹੜੀ ਹਾਹਾਕਾਰ ਮਚੀ ਹੋਈ ਹੈ, ਉਸ ਸੰਬੰਧੀ ਜਿਹੜੇ ਹੈ ਅਨੁਜ ਸਾਨੂੰ ਜਵਾਬ ਦੇਣਗੇ। ਅਨੁਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦ ਮਾਰਨਿੰਗ ਸ਼ੋਅ ਦੇ ਵਿੱਚ।
Good morning Sherry and Channel Punjabi ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ.
ਜੀ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਿਤੇ ਵਿਜ਼ਿਟ ਕਰ ਰਹੇ ਨੇ ਤੇ ਉੱਥੇ ਜਿਹੜੇ ਵਰਕਰ ਨੇ ਉਹ ਵਰਕਰਾਂ ਨੂੰ ਵਧਾਈ ਦੇ ਰਹੇ ਨੇ, ਵਰਕਰਾਂ ਨੂੰ ਟੈਰਿਫ ਵਗੈਰਾ ਦਾ ਦੱਸ ਰਹੇ ਨੇ ਤੇ ਵਰਕਰ ਅੱਗੋਂ ਉਹਨਾਂ ਨੂੰ ਜਵਾਬ ਦੇ ਰਹੇ ਨੇ ਬੜੇ ਮਾਯੂਸ ਹੋ ਕੇ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਮੂਹਰੇ ਕਈ ਤਰ੍ਹਾਂ ਦੇ ਸਵਾਲ ਰੱਖਤੇ। ਤੁਸੀਂ ਵੀ ਇਹ ਕਲਿੱਪ ਜ਼ਰੂਰ ਦੇਖੀ ਹੋਣੀ ਹੈ। ਸੋ ਕਿਤੇ ਨਾ ਕਿਤੇ ਲੇਬਰ ਡੇ ਦੇ ਉੱਤੇ ਉਦਾਸੀ ਜ਼ਿਆਦਾ ਦੇਖਣ ਨੂੰ ਮਿਲੀ ਹੈ।
You are right. Basically labour ਦੇ ਵਿੱਚ ਦੁੱਖ ਹੋਣ ਲਈ ਇਕੱਲੇ ਆਪਣੇ ਇਮੀਗ੍ਰੈਂਟਸ ਨਹੀਂ ਦੁਖੀ ਨੇ।
ਨੇ ਟੈਕਨੀਕਲੀ, ਕਿਉਂਕਿ ਅਗਰ ਆਪਾਂ ਓਵਰਆਲ ਪਿਕਚਰ ਵੇਖੀਏ, so technically inflation is very high, ਘਰ ਕੋਈ ਲੈ ਨਹੀਂ ਪਾ ਰਿਹਾ ਹੈਗਾ, ਰੈਂਟਲ ਮਾਰਕੀਟ ਬਹੁਤ ਹਾਈ ਹੈਗੀ।
ਹਾਂ ਹੂੰ ਹੂੰ ਜੀ
ਮਤਲਬ you ਸੀ ਐਨੀ ਸੈਗਮੈਂਟ, ਉੱਥੇ ਕ੍ਰਾਈਸਿਸ ਹੈਗੀ। ਕੋਈ ਵੀ ਖੁਸ਼ ਨਹੀਂ ਹੈਗਾ, ਬਿਜ਼ਨਸਮੈਨ ਖੁਸ਼ ਨਹੀਂ ਹੈਗਾ, EMPLOYEE ਖੁਸ਼ ਨਹੀਂ ਹੈਗਾ, ਇਮੀਗ੍ਰੈਂਟਸ ਖੁਸ਼ ਨਹੀਂ ਹੈਗੇ, ਸਟੂਡੈਂਟਸ ਖੁਸ਼ ਨਹੀਂ ਹੈਗੇ।
ਹੂੰ ਹੂੰ
ਖੁਸ਼ ਕੌਣ ਹੈਗਾ?
ਹੂੰ ਜੀ
ਟੈਕਨੀਕਲੀ ਕੋਈ ਖੁਸ਼ ਨਹੀਂ ਹੈਗਾ। ਸੋ ਬੇਸਿਕਲੀ ਸਾਰਾ ਬਲੇਮ ਕਰਦੇ ਪਏ ਨੇ ਕਿ ਆ ਜਿਹੜੀ ਕ੍ਰਾਈਸਿਸ ਹੈਗੀ ਆ, ਇਹਦੇ ਲਈ ਟਰੂਡੋ ਸਾਹਿਬ ਜ਼ਿੰਮੇਵਾਰ ਨੇ। ਤੇ ਜਿਹੜੀ ਕਲਿੱਪ ਦੀ ਤੁਸੀਂ ਗੱਲ ਕਰਦੇ ਸੀ ਕਿ that's very interesting clip, right?
ਜੀ
ਟਰੂਡੋ ਸਾਹਿਬ ਇੱਕ ਸਟੀਲ ਪਲਾਂਟ ਦੇ ਵਿੱਚ ਗਏ you know thank you ਕਰਨ ਲਈ, ਡੋਨਟਸ ਦਾ ਬਾਕਸ ਲੈ ਕੇ ਗਏ ਤੇ ਉਹ ਉਹ ਕਲਿੱਪ ਜਿਹੜੀ ਹੈਗੀ ਬਹੁਤ ਇੰਟਰਸਟਿੰਗ ਹੈਗੀ ਆ।
exactly ਹਾਂ ਹਾਂ
The Trudeau goes to shake a hand with a steel worker ਤੇ ਉਹ ਜਿਹੜਾ ਸਟੀਲ ਵਰਕਰ ਸੀਗਾ, ਉਹਨਾਂ ਨੇ ਹੱਥ ਨਹੀਂ ਮਿਲਾਇਆ ਤੇ ਉਹਨਾਂ ਨੇ ਮਤਲਬ ਆਪਦੀ ਜਿਹੜੀ ਹੈਗੀ ਨਾਰਾਜ਼ਗੀ ਜ਼ਾਹਿਰ ਕੀਤੀ ਆ।
ਜੀ ਹੂੰ ਜੀ ਬਿਲਕੁਲ
ਤੇ ਉਹ ਪੁੱਛਦੇ ਨੇ ਕਿ ਕੋਈ ਗੱਲ ਨਹੀਂ, ਤੁਹਾਨੂੰ ਕੱਲੇ ਇੱਕ ਸਾਲ ਦਾ ਹੀ ਟਾਈਮ ਰਹਿ ਗਿਆ, ਉਸ ਤੋਂ ਬਾਅਦ ਤੁਸੀਂ ਚੱਲ ਜਾਣਾ, ਹੁਣ ਤੂੰ ਕਰਨਾ ਵੀ ਕੀ ਹੈਗਾ?
ਹਾਂ
ਫਿਰ ਜਸਟਿਨ ਟਰੂਡੋ ਸਾਹਿਬ ਆਪਦੀ ਉਪਲਬਧੀਆਂ ਗਿਣਾਉਣ ਲੱਗ ਪੈਂਦੇ ਨੇ ਕਿ ਮੈਂ ਸਾਡੀ ਗਵਰਨਮੈਂਟ ਨੇ ਚਾਲੀ ਮਿਲੀਅਨ ਡਾਲਰ ਇੱਥੇ ਇਨਵੈਸਟ ਕੀਤਾ ਹੈਗਾ, ਆਪਾਂ ਆ ਕੀਤਾ ਹੈਗਾ।
ਹੂੰ
ਉਹ ਕਹਿੰਦੇ ਨੇ, ਕੀ ਇਨਵੈਸਟ ਕੀਤਾ ਹੈਗਾ? ਮੈਂ ਹਜੇ ਵੀ ਪੰਜਾਹ ਡਾਲਰਸ ਪੇ ਕਰ ਰਿਹਾ ਡਾਕਟਰ ਕੋਲੇ ਜਾਣ ਲਈ, ਡਾਕਟਰ ਲਈ ਵੇਟਿੰਗ ਇੰਨੀ ਜ਼ਿਆਦਾ ਹੈਗੀ।
ਹਾਂ
ਫਿਰ ਟਰੂਡੋ ਸਾਹਿਬ ਕਹਿੰਦੇ ਨੇ ਕਿ ਆਪਾਂ ਡੈਂਟਲ ਕੇਅਰ ਲੈ ਕੇ ਆਂਦਾ। ਉਹ ਕਹਿੰਦੇ ਨੇ, ਡੈਂਟਲ ਕੇਅਰ ਲੈ ਕੇ ਤੁਸੀਂ ਕੀ ਕਰਤਾ? ਮੈਂ ਹਜੇ ਵੀ ਪੇ ਕਰ ਰਿਹਾ।
ਪੇ ਕਰ ਰਹੇ ਹਾਂ, ਬਿਲਕੁਲ ਹਾਂ
ਉਹ ਤਾਂ ਫੇਜ਼ ਵਾਈਜ਼ ਹੈਗਾ, ਤਿੰਨ ਸਾਲਾਂ ਦੇ ਵਿੱਚ ਇੰਪਲੀਮੈਂਟ ਹੋ, ਉਹ ਤਾਂ ਬਜ਼ੁਰਗਾਂ ਨੂੰ ਮਿਲ ਰਿਹਾ ਹੈਗਾ। ਤਾਂ ਉਹ ਕਹਿੰਦੇ ਨੇ ਕਿ ਮੇਰਾ ਗੁਆਂਢੀ ਕੁਝ ਕੰਮ ਨਹੀਂ ਕਰਦਾ, ਉਹਨਾਂ ਨੂੰ ਬੈਨੀਫਿਟ ਮਿਲਦਾ ਪਿਆ ਹੈਗਾ, ਮੈਂ ਕੰਮ ਕਰਦਾ ਪਿਆ, ਮੈਨੂੰ ਤਾਂ ਨਹੀਂ ਮਿਲਦਾ ਪਿਆ ਰਿਹਾ, ਮੈਂ ਤਾਂ ਚਾਲੀ ਪਰਸੈਂਟ ਟੈਕਸ ਪੇ ਕਰ ਰਿਹਾ।
ਜੀ ਹੂੰ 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 ਹੂੰ
ਸੋ ਬੇਸਿਕਲੀ ਕੈਨੇਡਾ ਦੇ ਵਿੱਚ ਹਾਲਾਤ, this is very this is brutal, right?
ਬਿਲਕੁਲ ਹਾਂ Exactly ਯਾ ਹੂੰ
I will give you very basic example, right? ਸਾਨੂੰ ਲੱਗਦਾ ਕਿ ਇੱਕ ਵਰਕਰ ਆ, ਉਹ ਕਮਾ ਰਿਹਾ ਹੈਗਾ ਸੇ ਫੋਰ ਐਗਜ਼ਾਮਪਲ ਪੱਚੀ ਡਾਲਰਸ, ਇੱਕ ਦੂਜਾ ਵਰਕਰ ਹੈਗਾ, ਉਹ ਪੰਜਾਹ ਡਾਲਰਸ ਕਮਾ ਰਿਹਾ ਹੈਗਾ।
ਹੂੰ ਹਾਂ ਹੂੰ
ਸਾਨੂੰ ਲੱਗਦਾ ਕਿ ਜਿਹੜਾ ਵਰਕਰ ਪੰਜਾਹ ਡਾਲਰਸ ਕਮਾ ਰਿਹਾ ਹੈਗਾ, they might be making a lot of money.
ਹੂੰ ਬਿਲਕੁਲ ਹਾਂ
No, ਇੱਥੇ ਟੈਕਸ ਬਹੁਤ ਜ਼ਿਆਦਾ ਹੈਗਾ।
ਬਿਲਕੁਲ
Once you make six figure salary, say for example, if you're making hundred thousand dollars, you are paying around thirty to thirty-five thousand dollar taxes.
ਹੂੰ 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 ਜੀ
So this is the reality. So basically ਸਾਹਿਬ ਤੋਂ, ਲਿਬਰਲ ਗਵਰਨਮੈਂਟ ਤੋਂ ਸਾਰੇ ਪਰੇਸ਼ਾਨ ਨੇ।
ਹੂੰ
ਤਾਂ ਲੇਬਰ ਡੇ ਇੰਨਾ ਵਧੀਆ ਕਿਸੇ ਲਈ ਨਹੀਂ ਰਿਹਾ, ਕਿਉਂਕਿ ਕਾਹਦੀ ਆਪਾਂ ਖੁਸ਼ੀ ਮਨਾਈਏ, ਰਾਈਟ?
ਹੂੰ ਬਿਲਕੁਲ
ਪਰ ਅੱਜ ਇੱਕ B C ਦੀ ਵਧੀਆ ਨਿਊਜ਼ ਹੈਗੀ ਆ, I would like to share.
ਜੀ ਜੀ
ਜਿਹੜੇ ਆਪਣੇ EMPLOYMENT minister Harry Bains ਸਾਹਿਬ ਨੇ, ਉਹਨਾਂ ਨੇ ਬਹੁਤ ਚਿਰ ਤੋਂ ਇੱਕ ਚੀਜ਼ ਲਈ ਬਹੁਤ ਸਟਰਗਲ ਕੀਤੀ ਇੱਥੇ।
ਹੂੰ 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 ਹੂੰ
ਜਿਹੜੇ ਗਿਗ ਵਰਕਰਸ ਹੁੰਦੇ ਨੇ, ਖਾਸ ਕਰ ਜਿਹੜੇ ਟੈਕਸੀ ਚਲਾਉਂਦੇ ਨੇ, ਜਿਹੜੇ ਉਬਰ ਈਟਸ ਦੇ ਵਿੱਚ ਕੰਮ ਕਰ, ਉਬਰ ਡਰਾਈਵਰ ਨੇ, ਕੁੱਲ ਮਿਲਾ ਕੇ ਉਹਨਾਂ ਦੇ ਲਈ ਇੱਕ ਨਵਾਂ ਪੈਕੇਜ ਲੈ ਕੇ ਆਏ ਨੇ।
ਜੀ ਹਾਂ ਹਾਂ ਹੂੰ ਹੂੰ
ਉਹ ਕੁੱਲ ਮਿਲਾ ਕੇ ਪਾਲਿਸੀ ਚੇਂਜ ਕੀਤੀ ਹੈਗੀ ਉਹਨਾਂ ਨੇ ਪੂਰੇ ਸੂਬੇ ਵਾਈਜ਼ ਕਿ ਜਿਹੜੇ ਟੈਕਸੀ ਚਲਾਉਂਦੇ ਨੇ, ਉਹਨਾਂ ਨੂੰ ਟੈਕਸੀ ਕੰਪਨੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਪੇ ਕਰਨਗੀਆਂ ਤੇ ਉਹਨਾਂ ਦੀ ਸੇਫਟੀ ਲਈ, ਇੰਸ਼ੋਰੈਂਸ ਲਈ ਕਈ ਚੀਜ਼ਾਂ ਹੈਗੀਆਂ ਅੱਜ ਤੋਂ ਇੰਪਲੀਮੈਂਟ ਹੋ ਗਈ ਹੈਗੀ।
ਹੂੰ ਜੀ ਹੂੰ ਹੂੰ ਜੀ ਹੂੰ ਹੂੰ
ਤੇ ਗੱਲਾਂ ਹੋ ਰਹੀਆਂ ਨੇ ਕਿ ਬਾਕੀ ਸੂਬੇ ਜਿਹੜੇ ਨੇ, ਉਹ ਵੀ ਇਸ ਚੀਜ਼ ਨੂੰ ਕਦੋਂ ਇੰਪਲੀਮੈਂਟ ਕਰਨਗੇ।
ਹੂੰ
So it's a good news, but good news is less, right?
ਜੀ ਹੂੰ ਹੂੰ ਹੂੰ
ਸਾਰੇ ਪਰੇਸ਼ਾਨ ਨੇ and nobody, most of the people are angry from the government, right?
Exactly ਹਾਂ ਜੀ ਬਿਲਕੁਲ
Not too much happy. That's the real that's the brutal reality of Not the Labor Day, but the labor market.
ਜੀ, Exactly, ਬਿਲਕੁਲ। ਸੋ ਇਹ ਜਿਹੜੀ ਪਰੇਸ਼ਾਨੀ ਹੈ, ਇਹ ਚੱਲ ਹੀ ਰਹੀ ਹੈ ਤੇ ਨਾਲ ਦੀ ਨਾਲ ਸਾਨੂੰ ਪਤਾ ਕਿ ਲੋਕ ਇੰਨੇ ਪਰੇਸ਼ਾਨ ਕਿਉਂ ਹੋ ਗਏ, ਕਿਉਂਕਿ ਜਦੋਂ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਤਬਦੀਲੀਆਂ ਦੀ ਅਨਾਉਂਸਮੈਂਟ ਧੜਾਧੜ ਹੁੰਦੀ ਰਹੀ, ਤਾਂ ਉਸ ਟਾਈਮ ਦੇ ਉੱਤੇ ਅਨੁਜ ਅਸੀਂ ਲੋਕਾਂ ਦੇ ਵਿੱਚ ਹੋਰ ਨਾਰਾਜ਼ਗੀ ਦੇਖੀ ਹੈ ਸਰਕਾਰ ਦੇ ਖਿਲਾਫ। ਇਮੀਗ੍ਰੇਸ਼ਨ ਪਾਲਿਸੀਆਂ ਦੇ ਬਦਲਾਅ ਦੀ ਗੱਲ ਕਰਦੇ ਹਾਂ, ਇੱਕ ਨਿਊਜ਼ ਬੜੀ ਵਾਇਰਲ ਹੋ ਰਹੀ ਹੈ ਅਨੁਜ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਦੋਂ ਦਾ ਅਨਾਉਂਸਮੈਂਟਸ ਹੋਈਆਂ ਨੇ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਤੋਂ ਅਮਰੀਕਾ ਵੱਲ ਨੂੰ ਜਾ ਰਹੇ ਨੇ। ਬਾਰਡਰ ਕਿਸੇ ਵੀ ਤਰੀਕੇ ਨਾਲ, you know illegal ਤਰੀਕੇ ਨਾਲ ਵੀ ਬਾਰਡਰ ਕ੍ਰਾਸ ਕਰ ਕਰਕੇ ਉਹ ਉੱਥੇ ਪਹੁੰਚ ਰਹੇ ਨੇ। ਬਹੁਤ ਵੱਡੀ ਨਿਊਜ਼ ਇਹ ਬਣੀ ਹੋਈ ਹੈ, ਬਹੁਤ ਵਾਇਰਲ ਹੋ ਰਹੀ ਹੈ। ਈਵਨ ਕਿ ਰਿਪੋਰਟ ਦੇ ਮੁਤਾਬਕ ਇਹ ਗੱਲ ਕਹੀ ਜਾ ਰਹੀ ਹੈ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਹੁੰਦਾ ਕਿ ਸੀ ਕਿ ਮੈਕਸੀਕੋ ਤੋਂ ਅਮਰੀਕਾ ਬਾਰਡਰ ਪਾਰ ਕਰਨ ਵਾਲਿਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੁੰਦੀ ਸੀ, ਪਰ ਹੁਣ ਕੈਨੇਡਾ ਤੋਂ ਅਮਰੀਕਾ ਪਹੁੰਚਣ ਵਾਲਿਆਂ ਦੀ ਗਿਣਤੀ ਮੈਕਸੀਕੋ ਵਾਲਿਆਂ ਨੂੰ ਵੀ ਜਿਹੜੀ ਹੈ ਕ੍ਰਾਸ ਕਰ ਗਈ ਹੈ। ਸੋ ਜੂਨ ਤੋਂ ਇੱਕ ਪ੍ਰੋਸੈਸ ਜ਼ਿਆਦਾ ਸ਼ੁਰੂ ਹੋਇਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਪਰੇਸ਼ਾਨੀ ਵਾਲੀ ਵੀ ਖਬਰ ਹੈ ਤੇ ਬੜੀ ਵੱਡੀ ਖਬਰ ਹੈ। ਅਨੁਜ, ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਹੈ?
Yes, there was a news, ਇਹਦੇ ਬਾਰੇ ਨਿਊਜ਼ ਹੈਗੀ ਹੈ ਕਿ ਹੁਣ ਜਿਹੜੇ ਕੈਨੇਡੀਅਨ ਵਰਕਰਸ ਨੇ, ਸਟੂਡੈਂਟਸ ਨੇ, ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋ ਰਿਹਾ ਹੈਗਾ, ਉਹ ਕੈਨੇਡਾ ਛੱਡ ਕੇ ਹੁਣ ਅਮਰੀਕਾ ਵੱਲ ਨੂੰ ਜਾ ਰਹੇ ਨੇ।
ਜੀ। ਹੂੰ ਹੂੰ ਹੂੰ
ਬਟ ਹਾਂ, ਨਿਊਜ਼ ਸਹੀ ਹੈਗੀ, ਪਰ ਕਿਉਂ ਕਰ ਰਹੇ ਨੇ? Let's see the background, right?
ਜੀ।
ਦੇਖੋ, ਜਦੋਂ ਕੋਈ ਵੀ ਇਮੀਗ੍ਰੈਂਟ, ਖਾਸ ਕਰ ਅਗਰ ਆਪਾਂ ਇੰਡੀਅਨ ਇਮੀਗ੍ਰੈਂਟ ਦੀ ਗੱਲ ਕਰੀਏ, ਉਹ ਜਦੋਂ ਉਹਨਾਂ ਨੇ ਇੱਕ ਵਾਰੀ ਇੰਡੀਆ ਛੱਡਤਾ, ਆਪ ਦਾ ਕੰਟਰੀ ਛੱਡਤਾ, ਉਹ ਮੁੜ ਕੇ ਤਾਂ ਉਹਨਾਂ ਨੂੰ ਉੱਥੇ ਜਾਣਾ ਨਹੀਂ ਹੈਗਾ, ਰਾਈਟ?
ਹੂੰ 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 ਜੀ। ਹੂੰ ਹੂੰ
ਉਹਨਾਂ ਨੇ ਰਹਿਣਾ ਇੱਥੇ ਹੀ ਹੈਗਾ, ਕੈਨੇਡਾ ਦੇ ਵਿੱਚ ਰਹਿਣਾ ਹੈਗਾ ਤੇ ਪਹਿਲਾਂ ਕੋਸ਼ਿਸ਼ ਕਰਨੀ ਹੈਗੀ ਕਿ ਜਿਹੜੇ ਕੰਟਰੀ ਤੋਂ ਪਹਿਲਾਂ ਚਲੇ ਗਏ ਨੇ, ਉੱਥੇ ਪੂਰੀ ਕੋਸ਼ਿਸ਼ ਕਰੀ ਕਿ ਆਪਾਂ ਉੱਥੇ ਪੀਆਰ ਹੋ ਜਾਈਏ।
ਹੂੰ ਜੀ।
It's not about Canada.
ਹੂੰ ਹੂੰ
ਅਗਰ ਮੰਨ ਲਓ ਕੋਈ ਇਮੀਗ੍ਰੈਂਟ ਪਹਿਲਾਂ ਆਸਟ੍ਰੇਲੀਆ ਗਿਆ, they tries their best of the best ਕਿ ਉੱਥੋਂ ਦੀ ਪੀਆਰ ਮਿਲ ਜਾਵੇ।
ਹੂੰ ਹੂੰ ਜੀ।
ਯੂਕੇ ਜਾਂਦਾ ਬੰਦਾ, ਨਿਊਜ਼ੀਲੈਂਡ ਜਾਂਦਾ, ਅਮਰੀਕਾ ਜਾਂਦਾ, ਕੈਨੇਡਾ ਆਉਂਦਾ, ਸਭ ਤੋਂ ਪਹਿਲਾਂ ਲੋਕੀ ਆਹੀ ਟਰਾਈ ਕਰਦੇ ਨੇ ਕਿ ਆਪਾਂ ਉੱਥੇ ਪੱਕੇ ਹੋ ਜਾਈਏ, ਰਾਈਟ?
ਹੂੰ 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 ਹੂੰ
ਕੈਨੇਡਾ ਦੇ ਵਿੱਚ ਲੋਕੀ ਡਿਫਰੈਂਟ ਤਰੀਕੇ ਨਾਲ ਆਉਂਦੇ ਨੇ।
ਹੂੰ
ਅ, ਅਗਰ ਆਪਾਂ ਟੈਂਪਰੇਰੀ ਰੈਜ਼ੀਡੈਂਟ ਦੀ ਗੱਲ ਕਰੀਏ ਤਾਂ ਵਿਜ਼ਿਟਰ ਵੀਜ਼ੇ ਦੇ ਤੌਰ ਤੇ ਆਉਂਦੇ ਨੇ, ਸੁਪਰ ਵੀਜ਼ੇ ਦੇ ਤੌਰ ਤੇ ਆਉਂਦੇ ਨੇ, ਵਰਕ ਪਰਮਿਟ ਤੇ ਆਉਂਦੇ ਨੇ ਤੇ ਐਜ਼ ਅ ਸਟੱਡੀ ਪਰਮਿਟ ਤੌਰ ਤੇ ਆਉਂਦੇ ਨੇ।
ਹੂੰ ਜੀ। ਹੂੰ ਹੂੰ ਹੂੰ
ਜਦੋਂ ਕੋਈ ਵੀ ਇੱਥੇ ਇਮੀਗ੍ਰੈਂਟ ਐਜ਼ ਅ ਸਟੂਡੈਂਟ ਆਉਂਦਾ ਹੈਗਾ, they invest a lot of money, fifty to sixty thousand dollar on an average.
ਹੂੰ ਜੀ।
ਇੰਨੀ ਤਾਂ ਟਿਊਸ਼ਨ ਫੀਸ ਹੀ ਹੈਗੀ ਆ, ਬਾਕੀ ਚਾਰਜੇਸ ਲਾ ਲਓ, ਲੱਖ ਡਾਲਰ, ਸਿਕਸ ਫਿਗਰ ਦੀ ਇਨਵੈਸਟਮੈਂਟ ਹੋ ਜਾਂਦੀ ਹੈਗੀ ਉਦੋਂ ਤੱਕ, ਰਾਈਟ?
ਹੂੰ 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 ਜੀ।
ਤੇ ਤੁਹਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਹੈਗਾ ਮੈਕਸ। ਤੁਸੀਂ ਇੱਥੇ ਕੰਮ ਕਰਦੇ ਹੋ।
ਹੂੰ
ਸੋ ਤੁਸੀਂ ਕੰਮ ਕਰਦੇ ਹੋ, ਇੰਨੀ ਮਿਹਨਤ ਕਰਦੇ ਹੋ ਕਿਉਂਕਿ ਤੁਹਾਨੂੰ ਇੱਥੋਂ ਦੀ ਪੀਆਰ ਚਾਹੀਦੀ।
ਹੂੰ ਹੂੰ ਬਿਲਕੁਲ।
That's that's the truth, right? ਤੁਸੀਂ ਇੱਥੇ ਸਕਿੱਲ ਸਿੱਖਣ ਲਈ ਨਹੀਂ ਆਏ, ਤੁਹਾਡਾ ਐਂਡ ਜਿਹੜਾ ਗੋਲ ਆ ਇੱਥੋਂ ਦੀ ਪੀਆਰ ਲੈਣਾ ਹੈ, ਰਾਈਟ?
ਹੂੰ ਪੱਕੇ ਹੋਣਾ ਹੈ, ਬਿਲਕੁਲ।
ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਵਿਸ਼ੇ ਤੇ ਗੱਲ ਕਰਨਾ ਚਾਹਾਂਗਾ।
ਜੀ।
um this is my perspective, right?
ਹੂੰ ਹੂੰ
ਜਦੋਂ ਆਪਾਂ ਯੰਗ ਹੁੰਦੇ ਸੀਗੇ, ਰਾਈਟ, ਤੇ ਆਪਾਂ ਸੋਚਦੇ ਸੀਗੇ ਕਿ how we can be a successful person, right?
ਹੂੰ
ਉਹਦੇ ਲਈ ਸਾਡੇ ਜ਼ਿਹਨ 'ਚ ਸੀਗਾ, ਦਿਮਾਗ 'ਚ ਸੀਗਾ ਕਿ ਸਾਨੂੰ ਪੜ੍ਹਾਈ ਕਰਨੀ ਹੈ, ਕਿਉਂਕਿ ਸਾਡੇ ਪੇਰੈਂਟਸ ਨੇ ਇੱਕ ਸਿਸਟਮ ਹੀ ਹੈਗਾ, ਮਤਲਬ ਕਈ ਸਾਲਾਂ ਤੋਂ ਚਲਾ ਰਿਹਾ ਹੈਗਾ ਕਿ ਆਪਾਂ ਪੜ੍ਹਾਈ ਕਰਨੀ ਹੈਗੀ, ਪੜ੍ਹਾਈ ਕਰਨ ਤੋਂ ਬਾਅਦ ਆਪਾਂ ਨੂੰ ਜੌਬਾਂ ਕਰਨੀਆਂ ਹੈਗੀਆਂ, then we may be a successful human being, right?
ਜੀ ਬਿਲਕੁਲ, ਹਮ
ਉਹ ਡੈਫੀਨੇਸ਼ਨ ਸੀਗੀ, ਉਹੀ ਪਿਕਚਰ ਸੀਗੀ।
ਯਾ ਜੀ, ਹਮ ਹਮ
ਤੇ ਆਪਾਂ ਮਿਹਨਤ ਕਰਦੇ ਹਾਂ, ਸਾਰਾ ਕਰਦੇ ਹਾਂ, ਇੱਕ eventually we get a job, right?
ਹਮ ਹਮ
ਅਗਰ ਆਪਾਂ ਇਮੀਗ੍ਰੈਂਟਸ ਕਮਿਊਨਿਟੀ ਦੀ ਗੱਲ ਕਰੀਏ, ਖਾਸ ਕਰ ਜਿਹੜੇ ਸਟੂਡੈਂਟਸ ਆਉਂਦੇ ਨੇ, ਸੌਰੀ ਟੂ ਸੇ, ਲੇਕਿਨ ਇੱਕ ਸੱਚਾਈ ਜਿਹੜੀ ਹੈਗੀ ਆ ਕਿ ਜਦੋਂ ਵੀ ਕੋਈ ਸਟੂਡੈਂਟ ਆਉਂਦਾ ਹੈਗਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, but majority of the students think in this way, right?
ਹਮ ਹਮ ਹਮ
ਉਹਨਾਂ ਦਾ ਫੋਕਸ ਕੀ ਹੁੰਦਾ ਹੈਗਾ ਕਿ ਆਪਾਂ ਪੀਆਰ ਕਿਵੇਂ ਲੈਣੀ ਹੈਗੀ ਹੈ, right?
ਹਮ
P R is a long term process. ਉਹ ਯੂਜ਼ਲੀ ਆ ਨਹੀਂ ਸੋਚਦੇ ਕਿ P R is just a status, right? P R ਹੋਣ ਤੋਂ ਬਾਅਦ ਵੀ ਤਾਂ ਆਪਾਂ ਰਹਿਣਾ ਇੱਥੇ ਹੀ ਆ, ਰਾਈਟ?
ਯਾ ਹਾਂਜੀ, ਬਿਲਕੁਲ
ਪੀਆਰ ਤੋਂ ਬਾਅਦ ਗਵਰਨਮੈਂਟ ਨੇ ਸਾਨੂੰ ਕੋਈ ਇਹੋ ਜਿਹੇ ਪੈਕੇਜ ਤਾਂ ਦੇ ਨਹੀਂ ਦੇਣਾ ਹੈਗਾ, ਜੌਬ ਤਾਂ ਦਿਵਾ ਨਹੀਂ ਦੇਣੀ ਹੈਗੀ ਆ।
ਹਮ ਬਿਲਕੁਲ,
ਪੀਆਰ ਤੋਂ ਬਾਅਦ ਜਿਹੜੀ ਚੀਜ਼ ਸਾਡੇ ਕੰਮ ਆਊਗੀ, ਉਹ ਸਕਿੱਲਸ ਕੰਮ ਆਉਣਗੀਆਂ, ਐਕਸਪੀਰੀਅੰਸ ਕੰਮ ਆਊਗਾ।
ਹਮ
So they don't focus more on these things, right?
ਜੀ, ਹਮ
They keep struggling here and there. ਦੋਸ਼ ਉਹਨਾਂ ਦਾ ਵੀ ਨਹੀਂ ਹੈਗਾ।
ਹਮ ਜੀ,
it, it's very complex area. They come here at nineteen, twenty, twenty-one years of age.
ਹਾਂ ਜੀ,
Age, ਪੜ੍ਹਾਈ ਵੀ ਕਰਨੀ ਹੈਗੀ ਆ, ਰੈਂਟ ਵੀ ਭਰਨਾ ਹੈਗਾ, ਫੀਸ ਵੀ ਇਕੱਠੀ ਕਰਨੀ ਹੈਗੀ ਆ, ਜੌਬ ਵੀ ਕਰਨੀ ਹੈਗੀ, ਫਰੈਂਡਸ਼ਿਪ ਵੀ ਨਿਭਾਉਣੀ ਹੈਗੀ ਆ।
ਹਮ ਹਮ ਜੀ,
ਇੰਨੀ ਸਾਰੀ ਗੱਲਾਂ ਇਕੱਠੇ ਕਰਨਾ, ਲੋਕੀ ਯੰਗ ਹੁੰਦੇ ਨੇ, they have to enjoy the life as well.
ਬਿਲਕੁਲ, ਯਾ
Many got lost, few get success, right?
hmm Hmm
So coming back to the main point ਕਿ ਲੋਕੀ ਕਿਉਂ ਅਮਰੀਕਾ ਜਾ ਰਹੇ ਨੇ, ਤਾਂ ਬੇਸਿਕਲੀ ਉਹ ਸਟੂਡੈਂਟਸ ਅਮਰੀਕਾ ਵੱਲ ਨੂੰ ਜਾ ਰਹੇ ਨੇ ਜਿਨ੍ਹਾਂ ਨੂੰ ਹੁਣ ਜਾਪਦਾ ਪਿਆ, ਲੱਗਦਾ ਪਿਆ ਕਿ ਹੁਣ ਕੈਨੇਡਾ ਦੇ ਵਿੱਚ ਸਾਡਾ ਕੁਝ ਨਹੀਂ ਹੋ ਸਕਦਾ ਹੈਗਾ, ਰਾਈਟ?
ਹਮ ਹਮ ਹਾਂਜੀ, ਬਿਲਕੁਲ,
ਉਹ ਆਏ ਤਾਂ ਇੱਥੇ ਕੈਨੇਡਾ ਦੇ ਵਿੱਚ ਲੀਗਲੀ ਸੀਗੇ। They applied for a study visa, they got a study visa, they studied in Canada, they pay the taxes and everything, they worked in Canada.
ਹਮ ਬਿਲਕੁਲ, ਹਮ ਜੀ, ਯਾ
But ਹੁਣ ਜਿਹੜੀ ਗਵਰਨਮੈਂਟ ਦੀ ਪਾਲਿਸੀਜ਼ ਹੈਗੀਆਂ ਨੇ, ਕਿਉਂਕਿ ਉਹਨਾਂ ਦਾ ਵਰਕ ਪਰਮਿਟ ਜਿਹੜਾ ਹੈਗਾ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਉਹ ਐਕਸਪਾਇਰ ਹੋ ਰਿਹਾ ਹੈਗਾ, ਗਵਰਨਮੈਂਟ ਰੀਨਿਊ ਨਹੀਂ ਕਰ ਰਹੀ ਹੈਗੀ ਆ।
ਹਮ ਜੀ,
ਤੇ ਜਿਨ੍ਹਾਂ ਨੂੰ ਹੁਣ ਅਖੀਰ ਦੇ ਵਿੱਚ ਇੱਕ ਸਮਝ ਲਿਓ ਕਿ ਟਿਪਿੰਗ ਪੁਆਇੰਟ ਕਹਿ ਸਕਦੇ ਹਾਂ ਆਪਾਂ ਜਾਂ ਬ੍ਰੇਕਿੰਗ ਪੁਆਇੰਟ, ਜਿਨ੍ਹਾਂ ਨੂੰ ਲੱਗਦਾ ਕਿ ਹੁਣ ਬ੍ਰੇਕਿੰਗ ਪੁਆਇੰਟ ਆ ਗਿਆ ਹੈਗਾ, ਰਾਈਟ?
ਹਮ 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 ਜੀ,
ਇਸ ਤੋਂ ਪਹਿਲਾਂ ਕਿ ਸਾਡਾ ਸਟੇਟਸ ਐਕਸਪਾਇਰ ਹੋ ਜਾਵੇ, ਸਾਨੂੰ ਸੀਬੀਐਸਏ ਆ ਕੇ ਫੜ ਲਵੇ, ਡਿਪੋਰਟ ਕਰ ਦੇਵੇ, ਬੈਸਟ ਹੈਗਾ ਕਿ ਆਪਾਂ ਦੂਜੇ ਮੁਲਕ 'ਚ ਚੱਲਦੇ ਹਾਂ।
ਹਮ ਹਮ
ਤੇ ਸਾਡਾ ਗੁਆਂਢੀ ਮੁਲਕ ਅਮਰੀਕਾ ਹੀ ਹੈਗਾ।
ਜੀ,
ਉਹਨਾਂ ਨੇ ਉਹਨਾਂ ਨੇ ਯੂਕੇ, ਮੈਕਸੀਕੋ ਤਾਂ ਜਾਣਾ ਨਹੀਂ ਹੈਗਾ।
ਬਿਲਕੁਲ, ਹਾਂ
ਸਾਡਾ ਜਿਹੜਾ ਗੁਆਂਢੀ ਮੁਲਕ ਅਮਰੀਕਾ ਹੀ ਹੈਗਾ।
ਹਮ ਬਿਲਕੁਲ ਬਿਲਕੁਲ, ਅਮਰੀਕਾ ਹੀ ਆ।
ਅਮਰੀਕਾ ਕਿਉਂ ਜਾ ਰਹੇ ਨੇ? ਕਿਉਂਕਿ they don't want to go back to India or their country where they came from.
hmm ਹਮ
ਸਭ ਤੋਂ ਨੇੜੇ ਕਿਹੜਾ ਹੈਗਾ ਕੰਟਰੀ?
ਅਮਰੀਕਾ, ਯਾ
ਅਮਰੀਕਾ ਹੀ ਹੈਗਾ, ਤਾਂ ਹੀ ਉੱਥੇ ਜਾ ਰਹੇ ਨੇ। America is a very big country.
Hmm
We are four million, they are forty million, right?
hmm
Um, Our economy relies on their economy, right?
ਜੀ।
ਇੱਥੇ ਜੌਬਾਂ ਨਹੀਂ ਮਿਲਦੀਆਂ ਨੇ ਤੇ ਅਮਰੀਕਾ ਦੇ ਵਿੱਚ ਜੌਬਾਂ ਦੀ ਯੂਜ਼ਲੀ ਇੰਨੀ ਪ੍ਰੋਬਲਮ ਨਹੀਂ ਹੈਗੀ ਆ। Even if you are underground, you don't have any papers, you get a job and you get you make good money.
ਜੀ।
So basically ਜਿਹੜੇ ਸਰਹੱਦ ਪਾਰ ਕਰਕੇ ਅਮਰੀਕਾ ਵੱਲ ਨੂੰ ਜਾ ਰਹੇ ਨੇ, ਉਹਨਾਂ ਦਾ ਪਰਪਸ ਆਹੀ ਹੈਗਾ, ਚਲੋ ਇੱਥੇ ਤਾਂ ਗੱਲ ਬਣਨੀ ਨਹੀਂ ਹੈਗੀ ਹੈ, ਆਪਾਂ ਅਮਰੀਕਾ ਚੱਲ ਕੇ ਉੱਥੇ ਆਪਣੀ ਕਿਸਮਤ ਟਰਾਈ ਕਰਦੇ ਹਾਂ, ਉੱਥੇ ਆਪਾਂ ਰੈਫਿਊਜੀ ਕਲੇਮ ਕਰ ਦੇਵਾਂਗੇ।
ਜੀ। ਹੂੰ ਹੂੰ ਜੀ।
We may go for some other option. I can't discuss some those illegal options, but ਉਹ ਜਿੰਨੇ ਵੀ ਸਟੂਡੈਂਟਸ ਨੇ ਜਿਹੜੇ ਬਾਰਡਰ ਕ੍ਰਾਸ ਕਰਕੇ ਜਾ ਰਹੇ ਨੇ, ਮੈਂ ਉਹਨਾਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਠੀਕ ਹੈ, ਇਸ ਵੇਲੇ ਤੁਸੀਂ ਸਮਝ ਰਹੇ ਹੋ ਕਿ ਇੱਥੇ ਕੁਝ ਨਹੀਂ ਹੋ ਸਕਦਾ, that's why you are yeah, because you know b- b- maybe I will not be able to understand, you will not be able to understand because we are not in that situation.
ਜੀ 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 ਹੂੰ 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 ਹਾਂ, ਪੈਨਿਕ ਵਾਲੀ ਸਿਚੁਏਸ਼ਨ ਹੈ ਥੋੜੀ ਜਿਹੀ। Actually Anuj, ਅ, ਕਿਉਂਕਿ ਬਹੁਤ ਸਾਰੇ ਜਿਹੜੇ ਸਟੂਡੈਂਟਸ ਇੱਥੇ ਪੜ੍ਹਨ ਲਈ ਆਏ ਆ, ਬਹੁਤਿਆਂ ਨੇ ਤਾਂ ਕਰਜ਼ਾ ਚੁੱਕ ਚੁੱਕ ਕੇ ਇੰਡੀਆ ਤੋਂ ਇੱਥੇ ਆਏ ਨੇ, ਜਿਹੜੇ ਇੱਥੇ ਕੰਮ ਕਰਕੇ ਆਪਣਾ ਕਰਜ਼ਾ ਵੀ ਲਾਹ ਰਹੇ ਨੇ। ਹੁਣ ਉਹਨਾਂ ਨੂੰ ਅੱਗੇ ਦਾ ਕੁਝ ਦਿਖਾਈ ਨਹੀਂ ਦੇ ਰਿਹਾ, ਤਾਂ ਉਹਨਾਂ ਕੋਲ ਹੱਲ ਨਹੀਂ ਮਿਲਿਆ ਕਿ ਉਹ ਅਮਰੀਕਾ ਵੱਲ ਨੂੰ ਭੱਜਣਾ ਹੀ ਉਹਨਾਂ ਨੂੰ ਇੱਕ ਰਸਤਾ ਦਿਖਾਈ ਦੇ ਰਿਹਾ।
That's the main point. ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਸ਼ੈਰੀ, that's the main reason. ਇੱਥੇ ਅ, ਜਿਹੜੇ ਸਟੂਡੈਂਟ ਇੱਥੇ ਆਉਂਦੇ ਵੀ ਨੇ, ਮਿਡਲ ਕਲਾਸ ਫੈਮਿਲੀ ਤੋਂ ਆਉਂਦੇ, ਕਿਹਨਾਂ ਕੋਲੇ ਪੰਜਾਹ ਸੱਠ ਹਜ਼ਾਰ ਡਾਲਰਸ ਨਹੀਂ ਹੁੰਦੇ ਨੇ ਸ਼ੈਰੀ।
ਜੀ।
ਉਹਨਾਂ ਦੇ ਪੇਰੈਂਟਸ ਪੈਸੇ ਚੁੱਕਦੇ ਨੇ, ਲੋਨ ਲੈਂਦੇ ਨੇ, ਫਿਰ ਬੱਚਿਆਂ ਨੂੰ ਇੱਥੇ ਭੇਜਦੇ ਨੇ, ਤਾਂ ਐਟਲੀਸਟ ਬੱਚਿਆਂ ਨੂੰ ਆਹੀ ਲੱਗਦਾ ਪਿਆ ਕਿ ਚਲੋ ਉੱਥੇ ਜਾ ਕੇ ਆਪ ਐਟਲੀਸਟ ਆਪਾਂ ਕਰਜ਼ਾ ਲਾਹ ਦੇਵਾਂਗੇ, right?
ਹੂੰ ਹੂੰ ਬਿਲਕੁਲ। ਹੂੰ
You know bad situation, it's a you know tough situation, but long term consequences ਦੇ ਵਿੱਚ ਗੱਲ ਕਰੀਏ ਤਾਂ ਇਹਦਾ ਕੋਈ long term ਦੇ ਵਿੱਚ ਬੈਨੀਫਿਟ ਨਹੀਂ ਹੋਣਾ, ਕਿਉਂਕਿ ਅਮਰੀਕਾ ਐਂਡ ਕੈਨੇਡਾ ਦੇ ਵਿੱਚ ਇੱਕ ਥਰਡ ਸੇਫ ਕੰਟਰੀ ਐਗਰੀਮੈਂਟ ਹੋਇਆ ਸੀਗਾ ਦੋ ਹਜ਼ਾਰ ਚਾਰ ਦੇ ਵਿੱਚ ਤੇ ਉਹ ਉਹਨਾਂ ਨੇ ਇੰਪਲੀਮੈਂਟ ਕੀਤਾ ਹੈਗਾ।
ਹੂੰ ਹੂੰ
ਇਹਦਾ ਮਤਲਬ ਆ ਹੁੰਦਾ ਹੈਗਾ ਕਿ ਜਿਹੜਾ ਇਮੀਗ੍ਰੈਂਟ ਜਿਹੜੇ ਕੰਟਰੀ ਤੋਂ ਪਹਿਲਾਂ ਆਊਗਾ ਤੇ ਅਗਰ ਉਹਨਾਂ ਨੇ ਰਿਫਿਊਜੀ ਕਲੇਮ ਕਰਨਾ ਆ ਤੇ ਉਹਨਾਂ ਨੂੰ ਉਸ ਕੰਟਰੀ 'ਚ ਰਿਫਿਊਜੀ ਕਲੇਮ ਕਰਨਾ ਚਾਹੀਦਾ।
ਹੂੰ ਹੂੰ
ਸੋ ਜਿਹੜੇ ਸਟੂਡੈਂਟਸ ਜਾਂ ਜਿਹੜੇ ਵੀ immigrants, rather than saying um, students, the broad term should be immigrants, right? ਕਿਉਂਕਿ ਕਈ ਵਿਜ਼ਿਟਰਸ ਵੀ ਇੱਥੇ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਇੱਥੇ ਕੁਝ ਨਹੀਂ ਬਣਨਾ ਹੈਗਾ।
ਜੀ। ਹੂੰ ਹੂੰ
ਵਿਜ਼ਿਟਰਸ ਵੀ ਆਪਦੀ ਕਮਿਊਨਿਟੀ ਦੇ ਵਿੱਚ ਕਈ ਬਹੁਤ ਜ਼ਿਆਦਾ ਪੈਸੇ ਖਰਚ ਕਰਕੇ ਆਉਂਦੇ ਨੇ। They look for L M I, L M I ਨਹੀਂ ਮਿਲਦੀਆਂ ਨੇ, ਉਹ ਕਹਿੰਦੇ ਚਲੋ ਅਮਰੀਕਾ ਜਾ ਕੇ ਉੱਥੇ ਪੈਸੇ ਕਮਾ ਲਿਆਂਗੇ, ਰਾਈਟ?
ਬਿਲਕੁਲ ਬਿਲਕੁਲ। ਜੀ। ਹਾਂ। ਹੂੰ ਹੂੰ ਹੂੰ
ਸੋ ਕੁੱਲ ਮਿਲਾ ਕੇ ਜਿਹੜੇ ਜਾ ਰਹੇ ਨੇ, ਬਾਰਡਰ ਟੱਪ ਕੇ ਅਮਰੀਕਾ ਵੱਲ ਨੂੰ ਜਾ ਰਹੇ ਨੇ, ਉਹਨਾਂ ਨੇ ਅਗਰ ਉੱਥੇ ਰੈਫਿਊਜੀ ਕਲੇਮ ਕੀਤਾ ਹੈਗਾ ਤੇ ਉਹ ਰੈਫਿਊਜੀ ਕਲੇਮ ਨਿਕਲਣ ਦੇ ਚਾਂਸਸ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਤੋਂ ਵੀ ਘੱਟ ਨੇ, ਕਿਉਂਕਿ ਅਮਰੀਕਾ ਐਂਡ ਕੈਨੇਡਾ ਦੇ ਵਿੱਚ ਥਰਡ ਸੇਫ ਕੰਟਰੀ ਦਾ ਐਗਰੀਮੈਂਟ ਹੈਗਾ ਤੇ ਐਗਰੀਮੈਂਟ ਕਹਿੰਦਾ ਕਿ ਜਦੋਂ ਇਮੀਗ੍ਰੈਂਟ ਜਿਹੜੇ ਕੰਟਰੀ 'ਚ ਪਹਿਲਾਂ ਆਊਗਾ, ਉੱਥੇ ਰਿਫਿਊਜੀ ਕਰੂਗਾ।
ਹੂੰ ਜੀ। ਹੂੰ ਹੂੰ ਹੂੰ
ਅਗਰ ਉਹ ਕੰਟਰੀ ਛੱਡ ਕੇ ਉਹਨਾਂ ਨੇ ਦੂਜੇ ਕੰਟਰੀ 'ਚ ਰਿਫਿਊਜੀ ਕਲੇਮ ਕੀਤਾ ਹੈਗਾ, ਉਹ ਰਿਫਿਊਜੀ ਕਲੇਮ ਆਟੋਮੈਟਿਕਲੀ ਡਿਨਾਈ ਹੋ ਜਾਊਗਾ।
ਜੀ।
right?
Yeah.
So say for example, ਜਿਹੜਾ ਕੈਨੇਡਾ ਚ ਹੈ, ਅਮਰੀਕਾ ਅਮਰੀਕਾ ਵਾਲਿਆਂ ਨੇ ਰਿਫਿਊਜ਼ ਕਰ ਦੇਣਾ ਆ, ਵਾਪਸ ਆਪਦੇ ਕੰਟਰੀ ਭੇਜ ਦੇਣਾ ਹੈਗਾ, ਤੇ ਲੌਂਗ ਟਰਮ ਦੇ ਵਿੱਚ ਉਹਨਾਂ ਦਾ ਕੁਝ ਨਹੀਂ ਬਣਨਾ ਹੈਗਾ। So that's the problem.
Okay.
So ਲੋਕੀ ਬੇਸਿਕਲੀ ਜਾ ਰਹੇ ਨੇ ਸ਼ਾਰਟ ਟਰਮ ਗੋਲ, ਮੈਂ ਕਹਿ ਸਕਦਾ ਹੈ ਕਿ ਦੇਖੋ, ਆਪਣੇ ਬੰਦੇ ਹੁੰਦੇ ਨੇ, ਚਲੋ ਕੋਈ ਨਹੀਂ, ਵੇਖੀ ਜਾਊਗੀ, right?
ਹਾਂ, ਬਿਲਕੁਲ, ਹਾਂ।
They don't look the long term uh, you know perspective, long term objectives. ਇਸ ਵੇਲੇ ਫਰਸਟ੍ਰੇਟਡ ਨੇ, ਕੁਝ ਦਿਸਦਾ ਨਹੀਂ ਪਿਆ ਹੈਗਾ, ਤਾਂ ਕਰਕੇ ਉਹ ਆ ਡਿਸੀਜਨ ਲੈ ਰਹੇ ਨੇ। But what I would suggest those people, ਅਗਰ ਜਿਹੜੇ ਖਾਸ ਕਰ Students ਨੇ, don't do this. Apply for a visitor record and wait for a time. Start looking for some other options within Canada, but don't cross the border illegally and apply for refugee in U S A.
Yeah.
It will be refused. It will be deemed refused. Nothing is going to happen.
ਜੀ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।